ਨਮਸਕਾਰ, ਤੁਸੀਂ ਦੇਖ ਰਹੇ ਹੋ Ritam Punjabi, ਮੈਂ ਹਾਂ ਤੇਜਸਵਨੀ ਰਾਏ। ਇਸ ਸਾਲ ਲੋਕ ਸਭਾ ਚੋਣਾਂ ਤੋਂ ਪਹਿਲਾਂ ਫੰਡਾਂ ਦੀ ਕਮੀ ਦਾ ਰੋਣਾ ਰੋ ਰਹੀ ਕਾਂਗਰਸ ਨੇ ਚੋਣ ਕਮਿਸ਼ਨ ਨੂੰ ਦੱਸਿਆ ਕਿ ਉਸਨੇ ਇਸ ਸਾਲ ਲੋਕ ਸਭਾ ਚੋਣਾਂ ਅਤੇ 4 ਸੂਬਿਆਂ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਚੋਣ ਪ੍ਰਚਾਰ ਤੇ ਕਰੀਬ 585 ਕਰੋੜ ਰੁਪਏ ਖਰਚ ਕੀਤੇ ਨੇ। ਜੀ ਹਾਂ, ਤੁਸੀਂ ਬਿਲਕੁਲ ਠੀਕ ਸੁਣਿਆ। 2024 ਦੇ ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਫੰਡ ਦੀ ਕਮੀ ਦਾ ਦਾਅਵਾ ਕਰਨ ਵਾਲੀ ਕਾਂਗਰਸ ਨੇ ਪਹਿਲਾਂ ਲੋਕ ਸਭਾ ਤੇ ਫਿਰ ਸੂਬਿਆਂ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਪੈਸੇ ਖਰਚ ਕੀਤੇ ਨੇ। ਉਹ ਅੰਕੜਾ ਹੈਰਾਨ ਕਰ ਦੇਣ ਵਾਲਾ ਹੈ। ਦਰਅਸਲ ਕਾਂਗਰਸ ਨੇ ਚੋਣ ਆਯੋਗ ਨੂੰ ਦਿੱਤੇ ਹਲਫਨਾਮੇ ਵਿੱਚ ਇਹ ਦੱਸਿਆ ਹੈ ਕਿ ਉਸਨੇ 2024 ਦੀਆਂ ਲੋਕ ਸਭਾ ਚੋਣਾਂ ਅਤੇ ਸੂਬਿਆਂ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਹੁਣ ਤੱਕ ਕੁੱਲ 585 ਕਰੋੜ ਰੁਪਏ ਖਰਚ ਕਰ ਦਿੱਤੇ ਨੇ। ਇਸ ਖਰਚ ਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਕਾਂਗਰਸ ਦੇ ਇਸ ਖਰਚ ਵਿੱਚ ਹਰਿਆਣਾ ਅਤੇ ਜੰਮੂ ਕਸ਼ਮੀਰ ਦੀਆਂ ਚੋਣਾਂ ਸ਼ਾਮਲ ਨਹੀਂ ਨੇ। ਆਯੋਗ ਨੂੰ ਦਿੱਤੇ ਹਲਫਨਾਮੇ ਮੁਤਾਬਕ ਕਾਂਗਰਸ ਨੇ ਚੋਣਾਂ ਵਿੱਚ ਜੋ 585 ਕਰੋੜ ਰੁਪਏ ਜੋ ਖਰਚ ਕੀਤੇ ਨੇ, ਉਹ ਪੈਸੇ ਲੋਕ ਸਭਾ ਚੋਣਾਂ ਤੋਂ ਇਲਾਵਾ ਆਂਧਰਾ ਪ੍ਰਦੇਸ਼, ਅਰੁਣਾਚਲ ਪ੍ਰਦੇਸ਼, ਉੜੀਸਾ ਅਤੇ ਸਿੱਕਿਮ ਦੇ ਵਿਧਾਨ ਸਭਾ ਚੋਣਾਂ 'ਚ ਖਰਚ ਕੀਤੇ ਗਏ ਨੇ। ਦਰਅਸਲ ਕਾਂਗਰਸ ਨੇ ਇਹਨਾਂ ਚੋਣਾਂ ਦੌਰਾਨ ਇਸ਼ਤਿਹਾਰਾਂ ਤੇ ਮੀਡੀਆ ਮੁਹਿੰਮਾਂ ਤੇ 410 ਕਰੋੜ ਰੁਪਏ ਅਤੇ ਮੋਬਾਈਲ ਐਪਸ ਅਤੇ ਹੋਰ ਮਾਧਿਅਮਾਂ ਰਾਹੀਂ ਇੰਟਰਨੈਟ ਮੀਡੀਆ ਤੇ 45 ਕਰੋੜ ਰੁਪਏ ਖਰਚ ਕੀਤੇ ਨੇ। ਚੋਣ ਆਯੋਗ ਨੂੰ ਦਿੱਤੇ ਗਏ ਅੰਕੜੇ ਵਿੱਚ ਕਾਂਗਰਸ ਨੇ ਦੱਸਿਆ ਕਿ 105 ਕਰੋੜ ਤਾਂ ਸਿਰਫ ਤੇ ਸਿਰਫ ਕਾਂਗਰਸ ਦੇ ਸਟਾਰ ਪ੍ਰਚਾਰਕਾਂ ਦੀ ਹਵਾਈ ਯਾਤਰਾ ਤੇ ਖਰਚ ਕੀਤੇ ਗਏ ਨੇ ਅਤੇ ਕਾਂਗਰਸ ਦੇ ਸਟਾਰ ਪ੍ਰਚਾਰਕਾਂ 'ਚ ਕਾਂਗਰਸ ਦੇ ਪ੍ਰਧਾਨ MallikarjunKharge, ਕਾਂਗਰਸ ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਅਤੇ ਕਾਂਗਰਸ ਦੀ ਮਹਾਸਚਿਵ ਪ੍ਰਿਯੰਕਾ ਗਾਂਧੀ ਵਾਡਰਾ ਦਾ ਨਾਮ ਸ਼ਾਮਲ ਹੈ। ਕਾਂਗਰਸ ਨੇ ਪੈਸੇ ਉਸ ਸਮੇਂ ਖਰਚ ਕੀਤੇ ਨੇ ਜਦੋਂ ਪਾਰਟੀ ਲੋਕ ਸਭਾ ਚੋਣਾਂ ਸ਼ੁਰੂ ਹੋਣ ਤੋਂ ਠੀਕ ਪਹਿਲਾਂ ਇਹ ਦਾਅਵਾ ਕਰ ਚੁੱਕੀ ਸੀ ਕਿ ਉਸਦੇ ਖਾਤੇ ਫ੍ਰੀਜ਼ ਕਰ ਦਿੱਤੇ ਗਏ ਨੇ ਅਤੇ ਪਾਰਟੀ ਚੋਣ ਪ੍ਰਚਾਰ ਵਿੱਚ ਪੈਸੇ ਖਰਚ ਨਹੀਂ ਕਰ ਸਕਦੀ। ਖੁਦ ਕਾਂਗਰਸ ਦੇ ਪ੍ਰਧਾਨ MallikarjunKharge ਨੇ ਇਸ ਗੱਲ ਦਾ ਦਾਅਵਾ ਕੀਤਾ ਸੀ, ਪਰ ਮਾਮਲਾ ਅਦਾਲਤ ਤੱਕ ਪਹੁੰਚਣ ਤੋਂ ਬਾਅਦ ਖਾਤਿਆਂ ਤੇ ਲੱਗੀ ਰੋਕ ਹਟਾ ਦਿੱਤੀ ਗਈ ਸੀ ਅਤੇ ਉਸ ਸਮੇਂ ਕਾਂਗਰਸ ਨੇ ਜੋ ਪੈਸੇ ਖਰਚ ਕੀਤੇ ਉਸ ਦਾ ਹਿਸਾਬ ਚੋਣ ਆਯੋਗ ਨੂੰ ਦਿੱਤਾ ਗਿਆ। ਬਾਕੀ ਹੋਰ ਪਾਰਟੀਆਂ ਵੀ ਚੋਣ ਆਯੋਗ ਨੂੰ ਆਪਣਾ ਹਿਸਾਬ ਦੇਣਗੀਆਂ ਹੀ ਦੇਣਗੀਆਂ ਤੇ ਜਦੋਂ ਪਾਰਟੀ ਦਾ ਅੰਕੜਾ ਸਾਹਮਣੇ ਆਏਗਾ ਤਾਂ ਉਸ ਨੂੰ ਲੈ ਕੇ ਵੀ ਅਸੀਂ ਤੁਹਾਨੂੰ ਜਾਣਕਾਰੀ ਜ਼ਰੂਰ ਦੇਵਾਂਗੇ। ਬਾਕੀ ਹੁਣ ਜੇਕਰ ਗੱਲ ਕਰੀਏ ਕਿ ਇੱਕ ਪਾਸੇ ਫੰਡਾਂ ਦੀ ਕਮੀ ਦਾ ਰੋਣਾ ਰੋਣ ਵਾਲੀ ਇਹ ਪਾਰਟੀ ਹੁਣ 585 ਕਰੋੜ ਰੁਪਏ ਖਰਚ ਕਰਨ ਵਿੱਚ ਕਿਵੇਂ ਸਫਲ ਹੋਈ, ਆਖਰਕਾਰ ਇਹ ਪੈਸਾ ਕਿਵੇਂ ਤੇ ਕਿੱਥੋਂ ਆਇਆ? ਵੈਸੇ ਜੇਕਰ ਇਸ ਬਾਰੇ ਕਾਂਗਰਸ ਦਾ ਪੱਖ ਦੇਖੀਏ ਤਾਂ ਕਾਂਗਰਸ ਦਾ ਕਹਿਣਾ ਹੈ ਕਿ ਜਦੋਂ ਲੋਕ ਸਭਾ ਚੋਣਾਂ ਦਾ ਐਲਾਨ ਹੋਇਆ ਸੀ ਤਾਂ ਕਾਂਗਰਸ ਕੋਲ ਕੁੱਲ 170 ਕਰੋੜ ਰੁਪਏ ਹੀ ਸਨ, ਪਰ ਉਸ ਤੋਂ ਬਾਅਦ ਉਹਨਾਂ ਨੂੰ ਚੰਦੇ ਅਤੇ ਵੱਖ-ਵੱਖ ਰਸੀਦਾਂ ਦੇ ਰੂਪ ਵਿੱਚ 539.37 ਕਰੋੜ ਰੁਪਏ ਮਿਲੇ ਅਤੇ 13.76 ਕਰੋੜ ਰੁਪਏ ਨਗਦ ਮਿਲੇ ਨੇ।